ਅੱਛਾ ਜੀ।
ਹਾਂਜੀ।
ਜੈ ਸਾਈਂ ਜੀ। ਬਾਬਾ ਜੀ ਦੇ ਜਨਮ ਦਿਨ ਦੀਆਂ, ਸਾਈਂ ਦੇ ਜਨਮ ਦਿਨ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਜਿਹੜੇ ਵੀ ਸਾਈਂ ਦੇ ਜਨਮ ਦਿਨ ਤੇ ਆਸ਼ੀਰਵਾਦ ਲੈਣ ਆਏ, ਸਾਈਂ ਜੀ ਉਹਨਾਂ ਦੀਆਂ ਝੋਲੀਆਂ ਭਰਨ, ਉਹਨਾਂ ਨੂੰ ਖੁਸ਼ ਰੱਖਣ, ਸਹੀ ਸਲਾਮਤ ਉਹਨਾਂ ਨੂੰ ਘਰ ਪਹੁੰਚਾਉਣ, ਸਾਈਂ ਜੀ ਮਿਹਰ ਕਰਨ। ਜੈ ਸਾਈਂ ਜੀ, ਜੈ ਬਾਬਾ ਮੁਰਾਦ ਸ਼ਾਹ ਜੀ। ਜੈਕਾਰਾ ਬਾਬਾ ਮੁਰਾਦ ਸ਼ਾਹ ਜੀ ਦਾ।
ਜੀ ਦਾ ਬਰਥਡੇ ਹੈ ਜੀ, ਸਾਈਂ ਜੀ ਦਾ ਬਰਥਡੇ ਹੈ। ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ ਸਾਈਂ ਜੀ।
ਜੀ।
ਸਾਈਂ ਜੀ ਦੇ ਜਨਮ ਦਿਨ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ।
ਜਿਸ ਤਰ੍ਹਾਂ ਕਿ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਅਸੀਂ ਅੱਜ ਖੜੇ ਹੈਗੇ ਆ ਬਾਬਾ ਜੀ ਦੇ ਦਰਬਾਰ ਬਾਬਾ ਮੁਰਾਦ ਸ਼ਾਹ ਨਕੋਦਰ ਵਿਖੇ, ਅ, ਜੋ ਕਿ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਕੁਛ ਹੀ ਪਲਾਂ ਦੇ ਵਿੱਚ ਕੀ ਆ ਕਿ ਬਾਬਾ ਜੀ ਦਾ ਅ, ਜਨਮ ਜੋ ਦਿਵਸ ਬਹੁਤ ਹੀ ਧੂਮ-ਧਾਮ ਦੇ ਨਾਲ ਸੰਗਤਾਂ ਮਨਾ ਰਹੀਆਂ ਨੇ। ਅ, ਇਸ ਮੌਕੇ ਦੂਰੋਂ ਦੂਰੋਂ ਸੰਗਤਾਂ ਪਹੁੰਚੀਆਂ ਨੇ, ਲੰਗਰ ਦਾ ਵੀ ਬੰਦੋਬਸਤ ਕੀਤਾ ਹੈਗਾ ਆ। ਸੋ ਸੰਗਤਾਂ ਲਈ ਬਹੁਤ ਅ, ਖੁਸ਼ੀ ਦੀ ਗੱਲ ਹੈਗੀ ਆ। ਅ, ਗੱਲਬਾਤ ਕਰਦੇ ਆ। ਹਾਂਜੀ ਭਾਜੀ, ਕਿਹੜੀ ਜਗ੍ਹਾ ਤੋਂ ਆਏ?
ਮੁਰਾਦ ਸ਼ਾਹ ਸਰਕਾਰ ਦਾ
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਲਾਡੀ ਸਾਈਂ ਸਰਕਾਰ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜਲੰਧਰ ਤੋਂ ਆਏ ਜੀ ਅਸੀਂ। ਬਾਬਾ ਜੀ।
ਅ, ਤੁਹਾਡਾ ਸ਼ੁਭ ਨਾਮ ਜੀ?
ਅਜੇ ਖੰਨਾ।
ਅਜੇ ਖੰਨਾ ਜੀ। ਅ, ਕਿਸ ਤਰ੍ਹਾਂ ਮ, ਤੁਸੀਂ ਇੱਥੇ ਪਹੁੰਚੇ, ਜਿੱਦਾਂ ਕਿ ਤੁਹਾਡੇ ਨਾਲ ਸਾਥੀ ਵੀ ਅ, ਸਾਰੇ ਖੜੇ ਹੈਗੇ ਆ, ਅ, ਤੇ ਇਹ ਤੁਸੀਂ ਟੀਮ ਤੁਹਾਡੀ ਆ, ਕੋਈ ਕਲੱਬ ਆ, ਕੋਈ ਸੰਸਥਾ ਹੈਗੀ ਆ, ਇਸ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿੰਦੇ।
ਅਸੀਂ ਬ੍ਰਦਰ ਆਏ ਆ, ਬਾਬਾ ਜੀ ਦੇ ਸੁੱਖਿਆ ਸੀ ਕਿ ਆਪਾਂ ਲੰਗਰ ਲਗਾਵਾਂਗੇ, ਬਰਥਡੇ ਆ ਬਾਬਾ ਜੀ ਦਾ।
ਇੱਕੋ ਹੀ ਪਰਿਵਾਰ ਦੇ ਹੈਗੇ?
ਇੱਕੋ family ਦੇ, ਹਾਂਜੀ, ਹਾਂਜੀ।
ਕਿਆ ਬਾਤ ਹੈ ਜੀ, ਬਹੁਤ ਖੂਬ ਗੱਲ ਕਹੀ ਹੈਗੀ ਆ ਤੁਸੀਂ।
ਹਾਂਜੀ।
ਅ, ਜਿਸ ਤਰ੍ਹਾਂ ਕਿ ਅੱਜ ਇਹ ਬਹੁਤ ਸੁਭਾਗਾ ਵਾਲਾ ਦਿਨ ਹੈਗਾ ਹੈ, ਜਿਹੜਾ ਅ, ਇੱਕੋ ਪਰਿਵਾਰ ਦੇ ਜਿਹੜੇ ਇੰਨੇ ਮੈਂਬਰ ਪਹੁੰਚਦੇ ਆ। ਸੋ ਹੋਰ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗਾ ਜੀ ਆਣ ਕੇ, ਬਾਬਾ ਜੀ ਦੇ ਦਰਬਾਰ ਤੇ ਆਣ ਕੇ ਆਸ਼ੀਰਵਾਦ ਲਿੱਤਾ ਬਾਬਾ ਜੀ ਦਾ।
ਠੀਕ ਹੈ ਜੀ। ਕਿਸ ਤਰ੍ਹਾਂ ਤੁਸੀਂ ਮੁਬਾਰਕਾਂ ਕਿਸ ਤਰ੍ਹਾਂ ਦਿੰਦੇ ਆ ਬਾਬਾ ਜੀ ਦੇ ਜਨਮ ਦਿਵਸ ਦੀਆਂ?
ਬਰਥਡੇ ਆ ਉਹਨਾਂ ਨੂੰ। ਹੈਪੀ ਬਰਥਡੇ ਬਾਬਾ ਲਾਡੀ ਸਾਈਂ ਜੀ।
ਹਾਂਜੀ।
ਰਾਹੁਲ ਖੰਨਾ ਜੀ।
ਤੁਹਾਡਾ ਸ਼ੁਭ ਨਾਮ ਜੀ?
ਮੇਰਾ ਸ਼ੁਭ ਨਾਮ ਰਾਹੁਲ ਖੰਨਾ ਜੀ।
ਜੀ।
ਸਾਈਂ ਸਰਕਾਰ ਦੇ ਦਰਬਾਰ ਤੇ ਆ ਕੇ ਬਹੁਤ ਬਹੁਤ ਖੁਸ਼ੀ ਪ੍ਰਾਪਤ ਕੀਤੀ ਅਸੀਂ।
ਜੀ।
ਮਾਲਕ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।
ਜੀ।
ਦਾਤਾ ਇਹ ਹਰ ਮੌਕਾ ਆਉਣ ਦਾ ਹਰ ਸਾਲ ਸਾਨੂੰ ਦਿੰਦਾ ਰਹੇ ਔਰ ਆਪਣੀ ਸੇਵਾ 'ਚ ਸਾਨੂੰ ਇਹ ਲਾਈ ਰੱਖੇ।
ਹਾਂਜੀ, ਤੁਹਾਡਾ ਸ਼ੁਭ ਨਾਮ ਜੀ?
ਸੋਨੂ ਖੰਨਾ।
ਸੋਨੂ ਜੀ।
ਹਾਂਜੀ।
ਹਾਂਜੀ, ਕੀ ਕਹਿਣਾ ਚਾਹੋਗੇ?
ਦਾਤਾ ਸਾਹਿਬ ਦੇ ਦਰਬਾਰ ਆਏ ਆ, ਮੱਥਾ ਟੇਕਿਆ ਵਾ ਤੇ ਸਾਰੀ ਸੰਗਤ ਜੋ ਸੇਵਾ ਕੀਤੀ ਖੰਨਾ ਪਰਿਵਾਰ ਨੇ।
ਜੀ। ਜੀ।
ਤੇ ਅਸੀਂ ਦਾਤਾ ਸਾਹਿਬ ਮੂਹਰੇ ਅਰਦਾਸ ਕਰਦੇ ਹਾਂ ਕਿ ਸਭ ਦੀਆਂ ਝੋਲੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ ਤੇ ਪੰਜਾਬ 'ਚ ਸੁੱਖ ਸ਼ਾਂਤੀ ਬਣੀ ਰਵੇ।
ਜੀ। ਜੀ।
ਜਿੱਦਾਂ ਦੇ ਪਿੱਛੇ ਦਿਨ ਆਏ ਹੜ੍ਹਾਂ ਦੇ ਪੰਜਾਬ ਤੇ, ਇਹੋ ਜਿਹਾ ਦਿਨ ਕਦੇ ਨਾ ਆਉਣ ਤੇ ਸਾਰਾ ਹੀ ਪੰਜਾਬ ਤੰਦਰੁਸਤੀ ਰਵੇ।
ਕਿਸੇ ਦੇ ਪ੍ਰਣਾਮ। ਜੀ।
ਮਹਾਰਾਜ ਸਭ ਦੇ ਘਰ ਚੜ੍ਹਦੀ ਕਲਾ ਰੱਖੇ, ਸਭ ਦੀਆਂ ਆਸਾਂ ਮੁਰਾਦੀਆਂ ਪੂਰੀਆਂ। ਬੋਲੋ ਬਾਬਾ ਮੁਰਾਦ ਸ਼ਾਹ ਕੀ ਜਕਾਰਾ ਲਾਡੀ ਸਾਈਂ ਦਾ।
ਜੈ। ਬੋਲ ਸਾਚੇ ਦਰਬਾਰ ਕੀ ਜੈ।
ਬਾਬਾ ਜੀ ਦਾ ਜਨਮ ਦਿਹਾੜਾ ਵਾ ਤੇ ਬਹੁਤ ਸਾਡੇ ਵਾਸਤੇ ਤਾਂ ਬਹੁਤ ਵੱਡਾ ਦਿਨ ਆ ਇਹ।
ਜੀ।
ਤੇ ਅਸੀਂ ਹਰ ਸਾਲ ਆਉਂਦੇ ਆ ਇਦਾਂ ਹੀ ਪਰਿਵਾਰ ਨਾਲ ਇਕੱਠੇ ਹੋ ਕੇ ਤੇ ਬਾਬਾ ਜੀ ਦਾ ਆਸ਼ੀਰਵਾਦ ਲਈਦਾ ਵਾ ਤੇ ਗਾਂਹ ਵੀ ਬਾਬਾ ਜੀ ਦੀ ਸੁੱਖ ਰੱਖੇ, ਅਸੀਂ ਸਾਰੇ ਭਰਾ ਇਕੱਠੇ ਹੋ ਕੇ ਖੰਨਾ ਪਰਿਵਾਰ ਤੇ ਆਂਦੇ ਰਹੀਏ, ਇਦਾਂ ਹੀ ਸਾਡਾ ਪਿਆਰ ਬਣਿਆ ਰਹੇ ਆਪਸ 'ਚ।
ਜੀ। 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 ਜੀ, ਹਾਂਜੀ।
ਜੈ ਸਾਈਂ ਜੀ, ਜੈ ਮਸਤਾ ਦੀ।
ਜੈ ਸਾਈਂ ਜੀ।
ਹਾਂਜੀ, ਮੇਰਾ ਮੇਰਾ ਨਾਮ ਲਲਿਤ ਕੁਮਾਰ ਜੀ।
ਤੁਹਾਡਾ ਸ਼ੁਭ ਨਾਮ ਜੀ?
ਅਸੀਂ ਕੈਥਲ ਤੋਂ ਅਸੀਂ ਕੈਥਲ ਤੋਂ ਆਏ ਹਾਂ।
ਕੀ ਕਹਿਣਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹਾਂਗੇ ਸਾਰੀ ਸੰਗਤਾਂ ਨੂੰ ਕਿ ਅੱਜ ਜਿਵੇਂ ਸਾਈਂ ਜੀ ਦਾ ਜਨਮ ਦਿਨ ਹੈ, ਸਭ ਨੂੰ ਜਨਮ ਦਿਨ ਦੀ ਬਹੁਤ ਬਹੁਤ ਮੁਬਾਰਕਾਂ ਸਾਈਂ ਜੀ ਦੀਆਂ।
ਜੀ।
ਤੇ ਜਿਹੜੇ ਦਰਬਾਰ ਦੀ ਮਰਿਆਦਾ ਹੈ, ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਿ ਉਹ ਬਣਾਏ ਰੱਖੇ, ਸਾਫ ਸਫਾਈ ਦਾ ਧਿਆਨ ਰੱਖੇ, ਕਿਉਂਕਿ ਆਪਣਾ ਹੀ ਘਰ ਹੈ।
ਜੀ।
ਅਸੀਂ ਚੱਲ ਕੇ ਆਵਾਂਗੇ, ਆਪਣੇ ਘਰ ਕੋਈ ਨਹੀਂ ਗੰਦ ਪਾਉਂਦਾ ਹੈਗਾ।
ਜੀ। ਜੀ ਜੀ
ਅਸੀਂ ਆਈਏ, ਲੰਗਰ ਲਾਈਏ। ਅਸੀਂ ਪਹਿਲੀ ਵਾਰ ਆਏ ਇੱਥੇ, ਲੰਗਰ ਲਾਇਆ ਸਵੇਰ ਦਾ।
ਜੀ।
ਸਵੇਰੇ ਛਬੀਲ ਲਾਈ ਸੀ, ਚਾਹ ਬਿਸਕੁਟ ਦਾ ਲੰਗਰ ਹੈ, ਨਾਲੇ ਭਰਾ ਲੱਗੇ ਨੇ। ਅਸੀਂ ਚਾਰ ਪੰਜ ਬੰਦੇ ਹੀ ਆ ਜਿਹੜੇ ਤੇ ਆਪਣਾ ਕੀ ਕਿ ਨੇਕ ਮੁਰਾਦਾਂ ਮੰਗਿਆ ਕਰੋ ਤੇ ਸਾਈਂ ਜੀ ਨੇਕ ਮੁਰਾਦਾਂ ਸਭ ਦੀਆਂ ਪੂਰੀਆਂ ਕਰਨ।
ਜੀ। ਹਾਂਜੀ। ਠੀਕ ਠੀਕ ਹੈ ਜੀ। ਹਾਂਜੀ।
ਮੇਰਾ ਨਾਮ ਰਕੇਸ਼ ਗੁਲਾਟੀ ਹੈ ਜੀ, ਮੈਂ ਕੈਥਲ ਤੋਂ ਹਾਂ ਜੀ।
ਜੀ।
ਅਸੀਂ ਲਾਡੀ ਸਾਈਂ ਦੇ ਜਨਮ ਦਿਨ ਤੇ ਲੰਗਰ ਲਾਉਣ ਆਏ ਹਾਂ ਜੀ।
ਜੀ।
ਸੇਵਾ ਕਰ ਰਹੇ ਹਾਂ। ਸਾਰਿਆਂ ਨੂੰ ਲਾਡੀ ਸਾਈਂ ਦੇ ਜਨਮ ਦਿਨ ਦੀ ਬਹੁਤ ਬਹੁਤ ਵਧਾਈਆਂ ਜੀ।
ਬਹੁਤ ਬਹੁਤ ਧੰਨਵਾਦ ਜੀ। ਅ, ਜਿਸ ਤਰ੍ਹਾਂ ਕਿ ਤੁਸੀਂ ਅ, ਦੇਖਿਆ ਕਿ ਇੱਕੋ ਪਰਿਵਾਰ ਤੋਂ ਕਾਫੀ ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚੀਆਂ ਨੇ ਸੇਵਾ ਕਰਨ ਵਾਸਤੇ ਬਾਬਾ ਜੀ ਦੇ ਦਰਬਾਰ। ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ?
ਜੈ ਸਾਈਆਂ ਦੀ, ਜੈ ਮਸਤਾਂ ਦੀ ਜੀ। ਸਾਈਂ ਜੀ ਦੀ ਕਿਰਪਾ ਨਾਲ ਹਰ ਮਹੀਨੇ ਜੇਠਾ ਵੀਰਵਾਰ ਦਾ ਭੰਡਾਰਾ ਹੁੰਦਾ ਹੈ, ਦਿੱਲੀ ਵੀ ਔਰ ਨਕੋਦਰ ਵੀ।
ਜੀ।
ਮੌਕਾ ਮਿਲਿਆ ਜੰਨਤ ਦੀ ਗਲੀ ਦੇ ਵਿੱਚ, ਕਿਉਂਕਿ ਅਸੀਂ ਇਹਨੂੰ ਜੰਨਤ ਦਾ ਦਰਬਾਰ ਕਹਿੰਦੇ ਆ, ਜੰਨਤ ਦੀ ਗਲੀ ਦੇ ਵਿੱਚ ਭੰਡਾਰਾ ਲਾਉਣ ਦਾ ਮੌਕਾ ਮਿਲਿਆ ਹੈ ਤੇ ਸਭ ਭਰਾਵਾਂ ਦਾ ਸਹਿਯੋਗ ਮਿਲਿਆ ਹੈ ਤੇ ਸਾਈਂ ਜੀ ਦੀ ਕਿਰਪਾ ਨਾਲ ਉਹਨਾਂ ਦੀ ਮਹਿਫਿਲ ਤੇ ਉਹਨਾਂ ਦੇ ਉਸ ਤੇ ਵੀ ਭੰਡਾਰਾ ਹੁੰਦਾ ਹੈ।
ਜੀ। ਜੀ। ਜੀ।
ਔਰ ਇਸ ਵਾਰ ਪਹਿਲੀ ਵਾਰ ਸਬਬ ਮਿਲਿਆ ਕਿ ਜ- ਦਾਤਾ ਜੀ ਦੇ ਜਨਮ ਦਿਨ ਤੇ ਵੀ ਮੌਕਾ ਮਿਲਿਆ ਭੰਡਾਰਾ ਲਾਉਣ ਦਾ। ਐਦਾਂ ਹੀ ਦਾਤਾ ਜੀ ਦੀ ਕਿਰਪਾ ਬਣੀ ਰਹੇ ਤੇ ਜਿੰਨੇ ਵੀ ਭਰਾ ਭੈਣਾਂ ਸਭ ਸਹਿਯੋਗ ਬਣੇ ਨੇ ਤੇ ਐਦਾਂ ਹੀ ਭੰਡਾਰੇ ਚੱਲਦੇ ਰਹਿਣ।
ਜੀ।
ਤੇ ਉਹਦੇ ਵਿੱਚ ਇੱਕ ਛੋਟੀ ਜਿਹੀ ਗੱਲ ਆਂਦੀ ਹੈ ਜੋ ਸਾਡੇ ਬਹੁਤ ਮਸ਼ਹੂਰ ਕਲਾਕਾਰ ਹੈ, ਇਸ ਮੰਚ ਤੋਂ ਨਵਾਜੇ ਗਏ ਹੈ।
ਜੀ। ਜੀ।
ਕਹਿੰਦੇ ਹੈ, ਅਗਰ ਤੇਰੀ ਰਹਿਮਤ ਮੇਰੇ ਸਰ ਪਰ ਹੈ, ऐ बाबा मुराद शाह सरकार, ऐ मेरे लाडी शाह सरकार, अगर तेरी रहमत मेरे सर पर है तो मैं सबको बराबर बराबर बांटूं।
ਜੀ।
दे दे मेरे इन हाथों में इतनी शक्ति, मैं जिंदगी भर तेरे ही नाम के भंडारे बांटूं। जिंदगी भर तेरे नाम के भंडारे।
क्या बात ਹੈ, ਬਹੁਤ ਖੂਬ।
ਜੈ ਸਾਈਂ।
ਜੈ ਸਾਈਂ ਜੀ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ ਜੀ, thank you. ਸੋ ਗੱਲਬਾਤ ਕਰਦੇ ਹੈਗੇ ਆ। ਹਾਂਜੀ,
ਬੋਲ ਸਾਚੇ ਦਰਬਾਰ ਕੀ ਜੈ।
ਕਿਹੜੀ ਜਗ੍ਹਾ ਤੋਂ ਆਏ ਹੈਗੇ ਆ? ਗੰਗਾ ਨਗਰ ਤੋਂ। ਅ, ਇੱਕੋ ਫੈਮਿਲੀ ਦੇ ਜਾਂ ਯਾਰ ਦੋਸਤ ਆ?
ਯਾਰ ਦੋਸਤ, ਯਾਰ ਦੋਸਤ।
ਅੱਜ ਜਿਸ ਤਰ੍ਹਾਂ ਕਿ ਬਹੁਤ ਹੀ ਧੂਮ-ਧਾਮ ਦੇ ਨਾਲ ਲਾਡੀ ਸਾਈਂ ਜੀ ਦਾ ਜਨਮ ਦਿਵਸ ਨਕੋਦਰ ਸ਼ਹਿਰ ਤੋਂ ਲੈ ਕੇ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਸੰਗਤਾਂ ਮਨਾ ਰਹੀਆਂ। ਇਸ ਮੌਕੇ ਸਾਡੇ ਨਾਲ ਭੱਲਾ ਸਾਹਿਬ ਜੁੜੇ ਨੇ। ਹਾਂਜੀ, ਅ, ਇਸ ਮੌਕੇ ਕੀ ਕਹਿਣਾ ਚਾਹੋਗੇ?
ਮੈਂ ਜਤਿੰਦਰ ਕੁਮਾਰ ਭੱਲਾ ਮੈਂ ਜਤਿੰਦਰ ਕੁਮਾਰ ਭੱਲਾ ਸ਼ਹਿਰ ਨਕੋਦਰ ਤੋਂ ਲਾਡੀ ਸਾਈਂ ਜੀ ਦੇ ਜਨਮ ਦਿਨ ਦੀਆਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਔਰ ਦੇਸ਼ ਵਿਦੇਸ਼ 'ਚ ਬੈਠੇ ਸਾਰੇ ਸਾਈਂ ਜੀ ਦੇ ਸੇਵਾਦਾਰਾਂ ਨੂੰ ਲੱਖ ਲੱਖ ਵਧਾਈ ਦਿੰਦਾ ਆ।
ਕਿਸ ਤਰ੍ਹਾਂ ਵਧਾਈਆਂ ਦਿੰਦੇ? ਜੀ।
ਅੱਜ ਦਾ ਇਹ ਜਨਮ ਦਿਨ ਬਹੁਤ ਬੜੀ ਧੂਮ-ਧਾਮ ਨਾਲ ਨਕੋਦਰ ਸ਼ਹਿਰ 'ਚ ਮਨਾਇਆ ਗਿਆ ਅਰੇ ਸਾਰੇ ਪੰਜਾਬ 'ਚ ਮਨਾਇਆ ਗਿਆ ਔਰ ਬਾਹਰ ਵਿਦੇਸ਼ਾਂ ਦੇ ਵਿੱਚ ਵੀ ਬੜੀ ਧੂਮ-ਧਾਮ ਨਾਲ ਮਨਾਇਆ ਗਿਆ।
ਜੀ।
ਮੈਂ ਆਸ ਕਰਦਾ ਕਿ ਸਾਈਂ ਜੀ ਸਾਰਿਆਂ ਨੂੰ ਖੁਸ਼ ਕਿਸਮਤ ਖੁਸ਼ਖਬਰੀ ਦੇਣ ਔਰ ਉਹਨਾਂ ਦੀ ਮਨੋਕਾਮਨਾ ਪੂਰੀ ਕਰਨ ਔਰ ਉਹਨਾਂ ਦੇ ਸਿਰ ਤੇ ਹਮੇਸ਼ਾ ਆਪਣਾ ਹੱਥ ਰੱਖਣ। ਜੈ ਸਾਈਂ ਜੀ, ਜੈ ਸਾਈਂ ਜੀ, ਜੈ ਸਾਈਂ ਜੀ।
ਬਹੁਤ ਬਹੁਤ ਧੰਨਵਾਦ ਜੀ, thank you ਜੀ, ਜੈ ਸਾਈਂ ਜੀ।
ਤੇ ਮੇਰੇ ਵੱਲੋਂ ਸਾਈਂ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਹੋਣ।
कि पूरे देश और विदेश में साईं जी का जन्म दिवस बहुत ही धूमधाम से, ख़ास तौर से नकोदर में दरबार पर हम खड़े हैं और हमारे साथ में अ, संगत जुड़ी है। अ, आपका शुभ नाम?
शुभम, शुभम।
शुभम, अ, कहाँ से आए आप?
हम जम्मू से आए हैं।
जम्मू से। आप अकेले आए हो या आपके साथ में आपके यार दोस्त?
मेरे मेरे भाई भी आए हैं। मेरे भाई भी आए हैं।
भाई हैं।
हम एक साथ मिल के आए हैं। एक्चुअली आज हम साईं जी का बर्थडे यहाँ पे सेलिब्रेट करने आए हैं और हमारे भाई का भी आज बर्थडे है, तो सेम टाइम हम सेलिब्रेट किया है।
जी। क्या बात है! ये हमारी VISHAV BHARAT channel की ओर से आपको और साईं जी को बहुत बहुत जन्म दिवस की मुबारकबाद। हाँ जी, और क्या कहना चाहेंगे आप?
और हम नकोदर के सारे जो वासी हैं और यहाँ के जितने शॉपकीपर्स हैं और सारे हेल्पफुल हैं। अभी सारों ने रात को, इतनी रात को कोई भी किसी को सुविधा मेरे हिसाब से कहीं किसी भी किसी भी तीर्थ स्थान पे कभी अवेलेबल नहीं होगी, बट इनके जन्मदिन पर यहाँ पे सारी सुविधा अवेलेबल है।
जी।
किसी को कोई भी चीज़ की प्रॉब्लम है, किसी को पानी चाहिए, कुछ भी चाहिए तो कोई दिक्कत नहीं है।
जी।
छोटे बच्चों को भी आप साथ में ला सकते हो, विद फैमिली आ सकते हो।
जी।
तो इसके लिए लास्ट में हम यही पूरे सबको मुबारक देते हैं मिलके हम सारे। जय साईं जी,
जय साईं जी, जय
जय साईं
जय साईं जी, जय साईं जी,
साईं जी।
बहुत बहुत धन्यवाद।
हैप्पी बर्थडे साईं जी।
Happy birthday Sai ji.
एक बार फिर से many many happy returns of the day.
Thank you so much, sir. Thank you so much.
Wish you a very happy birthday.
Thank you so much.
ਜੈ ਸਾਈਂ ਜੀ।
ਜੈ ਸਾਈਂ ਜੀ, ਜੈ ਸਾਈਂ ਜੀ।